ਇਹੋ ਜਿਹੇ ਇਨਸਾਨ ਸਮਿਆਂ ਬਾਅਦ ਕਿਤੇ ਪੈਦਾ ਹੁੰਦੇ ਨੇ ਔਰ ਸਾਡੀ ਇਹ ਖੁਸ਼ਕਿਸਮਤੀ ਆ ਕਿ ਸਾਨੂੰ ਇਹੋ ਜਿਹੇ ਆਗੂ ਮਿਲੇ ਜਿਨ੍ਹਾਂ ਨੇ ਸਾਰੀ ਉਮਰ ਜਿਉ ਕੇ, ਸੰਘਰਸ਼ ਨੂੰ ਹੰਢਾ ਕੇ ਸਾਨੂੰ ਇੱਕ ਸੇਧ ਦਿੱਤੀ ਆ ਤੇ ਸਾਨੂੰ ਆਪਣੀ ਮੰਜ਼ਿਲ ਜਿਹੜੀ ਆ ਉਹ ਸਾਫ਼ ਵਿਖਾਲੀ ਆ ਕਿ ਸਾਡੀ ਸਿੱਖਾਂ ਦੀ ਆਖਰ ਮੰਜ਼ਿਲ ਹੈ ਕੀ। ਕਿ ਉਹ ਆਖਰੀ ਸਾਹਾਂ ਤੱਕ, ਜਿੱਥੇ ਸਾਨੂੰ ਉਹਨਾਂ ਦੇ ਜਾਣ ਦਾ ਦੁੱਖ ਆ, ਉੱਥੇ ਇਸ ਗੱਲ ਦੀ ਤਸੱਲੀ ਆ ਔਰ ਮਾਣ ਆ ਕਿ ਉਹ ਆਖਰੀ ਸਾਹਾਂ ਤੱਕ ਆਪਣੇ ਕਹੇ ਸ਼ਬਦਾਂ ਦੇ ਉੱਤੇ ਨਿਭੇ, ਆਪਣੇ ਸੰਘਰਸ਼ ਦੇ ਪ੍ਰਤੀ ਵਫਾਦਾਰ ਰਹੇ, ਵਚਨਬੱਧ ਰਹੇ। ਜਿਹੜੀ ਵਚਨਬੱਧਤਾ, ਜਿਹੜੀ ਦ੍ਰਿੜਤਾ ਲੈ ਕੇ ਔਰ ਜਿਹੜਾ ਸੁਪਨਾ ਲੈ ਕੇ ਉਹ ਆਪਣੇ ਸੀਨੇ ਦੇ ਵਿੱਚ ਜਹਾਨ ਤੋਂ ਸਰੀਰਕ ਰੂਪ 'ਚ ਚਲੇ ਗਏ ਨੇ, ਉਹ ਦ੍ਰਿੜਤਾ ਦਲ ਖਾਲਸਾ ਦੀ ਹਰ ਪੀੜ੍ਹੀ ਦੇ ਵਿੱਚ ਉਵੇਂ ਦੀ ਉਵੇਂ ਹੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੇਗੀ। ਨਾ ਸਾਡੇ ਬਜ਼ੁਰਗ ਭਾਰਤ ਦੇ ਅੱਗੇ ਝੁਕੇ ਤੇ ਨਾ ਆਉਣ ਵਾਲੀ ਕੋਈ ਵੀ ਦਲ ਖਾਲਸਾ ਦੀ ਲੀਡਰਸ਼ਿਪ ਭਾਰਤ ਦੇ ਅੱਗੇ ਝੁਕੇਗੀ। ਸਾਡੀ ਇਹ ਵਚਨਬੱਧਤਾ ਆ ਸਾਡੇ ਬਜ਼ੁਰਗਾਂ ਦੇ ਨਾਲ, ਸੰਘਰਸ਼ ਦੇ ਨਾਲ। ਜਿਹੜਾ ਸੰਘਰਸ਼ ਉਹਨਾਂ ਨੇ ਸ਼ੁਰੂ ਕੀਤਾ ਸੀ ਖਾਲਿਸਤਾਨ ਦੀ ਪ੍ਰਾਪਤੀ ਦਾ, ਪੰਜਾਬ ਦੀ ਆਜ਼ਾਦੀ ਦਾ, ਉਹਨੂੰ ਮੰਜ਼ਿਲਾਂ ਤੱਕ ਲੈ ਕੇ ਜਾਣ ਦੇ ਲਈ ਜੋ ਗੁਰੂ ਮਹਾਰਾਜ ਸਾਡੇ ਕੋਲ ਸੇਵਾ ਲੈਣਗੇ, ਉਹ ਅਸੀਂ ਕਰਾਂਗੇ। ਪਰ ਸਾਡੀ ਇਹ ਵਚਨਬੱਧਤਾ ਹੈ ਆਪਣੀ ਕੌਮ ਦੇ ਨਾਲ, ਆਪਣੇ ਨੌਜਵਾਨਾਂ ਦੇ ਨਾਲ ਕਿ ਨਾ ਸਾਡੇ ਬਜ਼ੁਰਗ ਝੁਕੇ ਨੇ ਤੇ ਗੁਰੂ ਮਹਾਰਾਜ ਮਿਹਰ ਰੱਖਣ, ਨਾ ਦਲ ਖਾਲਸਾ ਅੱਗੇ ਝੁਕੇਗਾ ਕਦੇ।
ਐਕਟਿਵਿਸਟ ਹੁੰਦੇ ਨੇ, ਛੇ ਸਿੱਖ ਆਗੂ ਹੁੰਦੇ ਨੇ, ਉਹਨਾਂ ਛੇਆਂ ਵਿੱਚੋਂ ਭਾਈ ਗਜਿੰਦਰ ਸਿੰਘ ਦਾ ਨਾਂ ਸੀ। ਉਦੋਂ ਹੀ ਸਾਨੂੰ ਮਨਸ਼ਾ ਇੰਡੀਅਨ ਸਟੇਟ ਦੀ ਕਲੀਅਰ ਹੋ ਗਈ ਸੀ ਕਿ ਇਹ ਉਹਦੀ ਵਿਚ ਹੰਟਿੰਗ ਕਰਨਾ ਚਾਹੁੰਦੇ ਨੇ, ਉਹਦਾ ਸ਼ਿਕਾਰ ਕਰਨਾ ਚਾਹੁੰਦੇ ਨੇ। ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਦਾ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੋਇਆ, ਉਸ ਤੋਂ ਬਾਅਦ ਇਹਨਾਂ ਨੂੰ ਵੀ ਥ੍ਰੈਟ ਬਰਾਬਰ ਤੇ ਸੀ ਔਰ ਇਹਨਾਂ ਨੇ ਔਰ ਬਾਕੀ ਸਿੰਘਾਂ ਨੇ ਆਪਣੀ ਪੂਰੀ ਹਿਫਾਜ਼ਤ ਕੀਤੀ, ਆਪਣਾ ਬਚਾਅ ਕੀਤਾ। ਅਦਰਵਾਈਜ਼ ਇੰਡੀਆ ਦਾ ਦਾਅ ਲੱਗਦਾ ਤੇ ਉਹ ਪੰਜਵੜ ਵਾਂਗੂ ਭਾਈ ਗਜਿੰਦਰ ਸਿੰਘ ਦਾ ਵੀ ਸ਼ਿਕਾਰ ਕਰ ਜਾਂਦਾ। ਉਹ ਸਰੈਂਡਰ ਨਹੀਂ ਸੀ ਕਰਨਾ ਚਾਹੁੰਦੇ, ਉਹ ਸਰੈਂਡਰ ਨੂੰ ਕਮਜ਼ੋਰੀ ਸਮਝਦੇ ਨੇ ਤੇ ਸੰਘਰਸ਼ ਨਾਲ ਬੇਵਫਾਈ ਤੇ ਗੱਦਾਰੀ ਸਮਝਦੇ ਨੇ। ਤੇ ਉਹ ਕਹਿੰਦੇ, ਮੈਂ ਸਰੈਂਡਰ ਨਹੀਂ ਕਰਾਂਗਾ, ਮੈਂ ਇਹਦੇ ਨਾਲੋਂ ਮਰਨਾ ਪਸੰਦ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੰਵਰਪਾਲ ਸਿੰਘ ਹੋਣਾਂ ਨੇ ਭਾਜੀ ਗਜਿੰਦਰ ਹੋਣਾਂ ਦੀ ਜ਼ਿੰਦਗੀ ਦੇ ਉੱਤੇ ਇੱਕ ਪੰਛੀ ਝਾਤ ਜਿਹੜੀ ਆ ਤੁਹਾਨੂੰ ਮਰਵਾਈ ਆ, ਬਟ ਇਹ ਬੇਸ਼ੱਕ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਪੂਰੀ ਜ਼ਿੰਦਗੀ ਨੂੰ ਸਮਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਜੇ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰੋ ਕਿ اک ਇਨਸਾਨ ਦੀ 73 ਸਾਲ ਉਮਰ ਹੋਵੇ ਤੇ ਵਿੱਚੋਂ 53 ਸਾਲ ਸੰਘਰਸ਼ ਦੇ ਲੇਖੇ ਲਾਉਣੇ ਕੋਈ ਨਿੱਕੀ ਗੱਲ ਨਹੀਂ। 20 ਸਾਲ ਦੀ ਉਮਰ ਦੇ ਵਿੱਚ ਇਹ ਕਲੈਰਿਟੀ ਰੱਖਣੀ ਕਿ ਸਿੱਖਾਂ ਦਾ ਆਪਣੇ ਕੌਮੀ ਘਰ ਤੋਂ ਬਿਨਾਂ ਸਰਦਾ ਨਹੀਂ, ਉਹ ਵੀ ਉਸ ਦੌਰ ਦੇ ਵਿੱਚ ਜਦੋਂ ਅਜੇ 84 ਨਾ ਵਾਪਰਿਆ ਹੋਵੇ, ਉਸ ਸਮੇਂ ਵੀ ਇਹ ਕਲੈਰਿਟੀ ਰੱਖਣੀ ਇਹ ਕੋਈ ਆਮ ਗੱਲ ਨਹੀਂ ਗੀ। ਅੱਜ ਵੀ ਅਜੇ ਸਾਡੇ ਕਈ ਸਿੱਖ ਉਹ ਨੇ ਜਿਨ੍ਹਾਂ ਦੇ ਉੱਤੇ 84 ਵਾਪਰ ਗਿਆ, ਸਾਡੀ ਨਸਲਕੁਸ਼ੀ ਹੋ ਗਈ, ਉਹਦੇ ਬਾਵਜੂਦ ਵੀ ਕਈਆਂ ਨੂੰ ਇਹ ਕਲੈਰਿਟੀ ਨਹੀਂ ਆਈ ਵੀ ਸਾਡਾ ਆਪਣਾ ਮੁਲਕ ਪੰਜਾਬ ਆ ਤੇ ਅਸੀਂ ਉਹਨੂੰ ਆਜ਼ਾਦ ਕਰਾਉਣਾ। ਪਰ ਉਹਨਾਂ ਸਮਿਆਂ ਦੇ ਵਿੱਚ ਜਦੋਂ ਇਹ ਕੁਝ ਨਾ ਵੀ ਵਾਪਰਿਆ ਹੋਵੇ ਤੇ ਇੱਕ ਨੌਜਵਾਨ ਇੰਨੀ ਦੂਰ ਅੰਦੇਸ਼ੀ ਤੇ ਕਲੈਰਿਟੀ ਰੱਖਦਾ ਹੋਵੇ, ਇਹ ਜਿਵੇਂ ਭਾਜੀ ਨੇ ਕਿਹਾ, ਇਹੋ ਜਿਹੇ ਇਨਸਾਨ ਸਮਿਆਂ ਬਾਅਦ ਕਿਤੇ ਪੈਦਾ ਹੁੰਦੇ ਨੇ ਔਰ ਸਾਡੀ ਇਹ ਖੁਸ਼ਕਿਸਮਤੀ ਆ ਕਿ ਸਾਨੂੰ ਇਹੋ ਜਿਹੇ ਆਗੂ ਮਿਲੇ ਜਿਨ੍ਹਾਂ ਨੇ ਸਾਰੀ ਉਮਰ ਜਿਉ ਕੇ, ਸੰਘਰਸ਼ ਨੂੰ ਹੰਢਾ ਕੇ ਸਾਨੂੰ ਇੱਕ ਸੇਧ ਦਿੱਤੀ ਆ ਤੇ ਸਾਨੂੰ ਆਪਣੀ ਮੰਜ਼ਿਲ ਜਿਹੜੀ ਆ ਉਹ ਸਾਫ਼ ਵਿਖਾਲੀ ਹੈ ਕਿ ਸਾਡੀ ਸਿੱਖਾਂ ਦੀ ਆਖਰ ਮੰਜ਼ਿਲ ਹੈ ਕੀ। ਅਸੀਂ ਦਲ ਖਾਲਸਾ ਦੀ ਤੀਸਰੀ ਪੀੜ੍ਹੀ ਹਾਂ, ਮੌਜੂਦਾ ਦਲ ਖਾਲਸਾ ਦੀ ਤੀਸਰੀ ਪੀੜ੍ਹੀ ਦੇ ਰੂਪ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਸਭ ਤੋਂ ਪਹਿਲੀ ਭਾਜੀ ਗਜਿੰਦਰ ਸਿੰਘ ਤੇ ਉਹਨਾਂ ਦੇ ਸਾਥੀ ਨੇ, ਦੂਸਰੀ ਪੀੜ੍ਹੀ ਦੇ ਵਿੱਚ ਭਾਜੀ ਕੰਵਰਪਾਲ ਹੋਣੀ ਤੇ ਇਹਨਾਂ ਦੇ ਸਾਥੀ ਆਉਂਦੇ ਨੇ, ਜਿਨ੍ਹਾਂ ਨੇ ਦੁਬਾਰਾ ਫੇਰ ਦਲ ਖਾਲਸਾ ਨੂੰ ਰਿਵਾਈਵ ਕੀਤਾ ਔਰ ਇਹਨਾਂ ਦੋਵਾਂ ਪੀੜ੍ਹੀਆਂ ਦੀ ਮਿਹਨਤ ਦੇ ਰੂਪ ਦੇ ਵਿੱਚ ਅਸੀਂ ਤੀਸਰੀ ਪੀੜ੍ਹੀ ਤੁਹਾਡੇ ਸਾਹਮਣੇ ਬੈਠੇ ਹਾਂ। ਔਰ ਜਿਹੜੀ ਗੱਲ ਇਹਨਾਂ ਨੇ ਕਹੀ ਆ ਕਿ ਉਹ ਆਖਰੀ ਸਾਹਾਂ ਤੱਕ, ਜਿੱਥੇ ਸਾਨੂੰ ਉਹਨਾਂ ਦੇ ਜਾਣ ਦਾ ਦੁੱਖ ਆ, ਉੱਥੇ ਇਸ ਗੱਲ ਦੀ ਤਸੱਲੀ ਆ ਔਰ ਮਾਣ ਆ ਕਿ ਉਹ ਆਖਰੀ ਸਾਹਾਂ ਤੱਕ ਆਪਣੇ ਕਹੇ ਸ਼ਬਦਾਂ ਦੇ ਉੱਤੇ ਨਿਭੇ, ਆਪਣੇ ਸੰਘਰਸ਼ ਦੇ ਪ੍ਰਤੀ ਵਫਾਦਾਰ ਰਹੇ, ਵਚਨਬੱਧ ਰਹੇ। ਬੇਸ਼ੱਕ ਸਾਡੇ ਵਿੱਚ ਕਸਮਾਂ ਖਾਣ ਦਾ, ਸਹੁੰਆਂ ਖਾਣ ਦਾ ਕੋਈ ਰਿਵਾਜ ਨਹੀਂ ਗਾ। ਸਿੱਖ ਦੀ ਜ਼ੁਬਾਨ ਤੇ ਸਿੱਖ ਦੀ ਵਚਨਬੱਧਤਾ ਹੀ ਉਹਦੀ ਸਹੁੰ ਨਾਲੋਂ ਕਿਤੇ ਵੱਧ ਕੇ ਹੁੰਦੀ ਹੈ। ਔਰ ਅਸੀਂ ਤੀਸਰੀ ਪੀੜ੍ਹੀ ਦੇ ਰੂਪ ਵਿੱਚ ਇੱਥੇ ਬੈਠੇ ਇਸ ਗੱਲ ਦੀ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਜਿਹੜੀ ਵਚਨਬੱਧਤਾ, ਜਿਹੜੀ ਦ੍ਰਿੜਤਾ ਸਾਡੇ ਸਰਪ੍ਰਸਤ ਦੇ ਵਿੱਚ ਸੀ, ਜਿਹੜੀ ਵਚਨਬੱਧਤਾ, ਜਿਹੜੀ ਦ੍ਰਿੜਤਾ ਲੈ ਕੇ ਔਰ ਜਿਹੜਾ ਸੁਪਨਾ ਲੈ ਕੇ ਉਹ ਆਪਣੇ ਸੀਨੇ ਦੇ ਵਿੱਚ ਜਹਾਨ ਤੋਂ ਸਰੀਰਕ ਰੂਪ 'ਚ ਚਲੇ ਗਏ ਨੇ, ਉਹ ਦ੍ਰਿੜਤਾ ਦਲ ਖਾਲਸਾ ਦੀ ਹਰ ਪੀੜ੍ਹੀ ਦੇ ਵਿੱਚ ਉਵੇਂ ਦੀ ਉਵੇਂ ਹੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੇਗੀ। ਨਾ ਸਾਡੇ ਬਜ਼ੁਰਗ ਭਾਰਤ ਦੇ ਅੱਗੇ ਝੁਕੇ ਤੇ ਨਾ ਆਉਣ ਵਾਲੀ ਕੋਈ ਵੀ ਦਲ ਖਾਲਸਾ ਦੀ ਲੀਡਰਸ਼ਿਪ ਭਾਰਤ ਦੇ ਅੱਗੇ ਝੁਕੇਗੀ। ਸਾਡੀ ਇਹ ਵਚਨਬੱਧਤਾ ਆ ਸਾਡੇ ਬਜ਼ੁਰਗਾਂ ਦੇ ਨਾਲ, ਸੰਘਰਸ਼ ਦੇ ਨਾਲ, ਔਰ ਅਸੀਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ। ਜਿਹੜਾ ਸੰਘਰਸ਼ ਉਹਨਾਂ ਨੇ ਸ਼ੁਰੂ ਕੀਤਾ ਸੀ ਖਾਲਿਸਤਾਨ ਦੀ ਪ੍ਰਾਪਤੀ ਦਾ, ਪੰਜਾਬ ਦੀ ਆਜ਼ਾਦੀ ਦਾ, ਉਹਨੂੰ ਮੰਜ਼ਿਲਾਂ ਤੱਕ ਲੈ ਕੇ ਜਾਣ ਦੇ ਲਈ ਜੋ ਗੁਰੂ ਮਹਾਰਾਜ ਸਾਡੇ ਕੋਲ ਸੇਵਾ ਲੈਣਗੇ, ਅਸੀਂ ਕਰਾਂਗੇ। ਪਰ ਸਾਡੀ ਇਹ ਵਚਨਬੱਧਤਾ ਹੈ ਆਪਣੀ ਕੌਮ ਦੇ ਨਾਲ, ਆਪਣੇ ਨੌਜਵਾਨਾਂ ਦੇ ਨਾਲ ਕਿ ਨਾ ਸਾਡੇ ਬਜ਼ੁਰਗ ਝੁਕੇ ਨੇ ਤੇ ਗੁਰੂ ਮਹਾਰਾਜ ਮਿਹਰ ਰੱਖਣ, ਨਾ ਦਲ ਖਾਲਸਾ ਅੱਗੇ ਝੁਕੇਗਾ ਕਦੇ। ਸਰਦਾਰ ਭਾਜੀ ਗਜਿੰਦਰ ਸਿੰਘ ਸਾਡੇ ਵਿੱਚੋਂ ਚਲੇ ਗਏ ਨੇ। ਉਹਨਾਂ ਦੇ ਨਿਮਿਤ ਦੁਨੀਆ ਭਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਅਖੰਡ ਪਾਠ ਸਾਹਿਬ, ਸਹਿਜ ਪਾਠ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ, ਉਹਨਾਂ ਦੀਆਂ ਖਬਰਾਂ ਆ ਰਹੀਆਂ ਨੇ, ਅਰਦਾਸ ਸਮਾਗਮ ਜਿਹੜੇ ਨੇ ਉਹ ਉਲੀਕੇ ਜਾ ਰਹੇ ਨੇ। ਪੰਜਾਬ ਦੇ ਵਿੱਚ 13 ਤਰੀਕ ਨੂੰ, 13 ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਦਾ ਜਿਹੜਾ, ਉੱਥੇ 13 ਤਰੀਕ ਨੂੰ ਸਵੇਰੇ 8 ਵਜੇ ਅਖੰਡ ਪਾਠ ਸਾਹਿਬ ਦੇ ਭੋਗ ਉਹਨਾਂ ਦੇ ਨਿਮਿਤ ਪਾਏ ਜਾਣਗੇ, ਉਹਨਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ। 11 ਤਰੀਕ ਨੂੰ ਭੋਗ ਆਰੰਭ ਹੋਣਗੇ ਔਰ 13 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਜਿਹੜਾ ਸਥਾਨ ਹੈ ਬਾਬਾ ਗੁਰਬਖਸ਼ ਸਿੰਘ ਜੀ ਦਾ, ਉੱਥੇ ਭੋਗ ਪਾਏ ਜਾਣਗੇ। ਔਰ ਅਗਲੇ ਪ੍ਰੋਗਰਾਮ ਵੀ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਦੇ ਨਾਲ ਸਾਂਝੇ ਕਰ ਦਿੱਤੇ ਜਾਣਗੇ। ਜਿੱਥੇ ਜਿੱਥੇ ਵੀ ਪ੍ਰੋਗਰਾਮ ਉਲੀਕੇ ਜਾਣੇ ਆ, ਉਹ ਸਾਰੇ ਹੀ ਜਿਹੜਾ ਦੁਨੀਆ ਦੇ ਨਾਲ ਜਿਹੜੇ ਉਹ ਸਾਂਝੇ ਕਰ ਦਿੱਤੇ ਜਾਣਗੇ। ਔਰ ਅਖੀਰ ਦੇ ਉੱਤੇ ਫੇਰ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਔਰ ਆਪਣੀ ਪੀੜ੍ਹੀ ਵੱਲੋਂ, ਜਿਹੜੀ ਤੀਸਰੀ ਪੀੜ੍ਹੀ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅਸੀਂ ਬੈਠੇ ਹਾਂ ਇੱਥੇ, ਇਹ ਵਚਨਬੱਧਤਾ ਦੁਹਰਾਉਣਾ ਹੈ ਕਿ ਜਿਹੜੀ ਦ੍ਰਿੜਤਾ, ਜਿਹੜਾ ਸੁਪਨਾ ਤੇ ਜਿਹੜੀ ਵਚਨਬੱਧਤਾ ਸਾਡੇ ਆਗੂਆਂ ਦੇ ਵਿੱਚ ਹੀ, ਗੁਰੂ ਮਹਾਰਾਜ ਸਾਨੂੰ ਵੀ ਉਹ ਬਖਸ਼ਣ। ਕਦੀ ਇਹੋ ਜਿਹਾ ਮੌਕਾ ਨਾ ਬਣੇ ਕਿ ਸਾਨੂੰ ਇੰਡੀਆ ਦੇ ਸਾਹਮਣੇ ਝੁਕਣਾ ਪਵੇ, ਔਰ ਅਸੀਂ ਝੁਕਾਂਗੇ ਵੀ ਨਹੀਂ। ਔਰ ਸਾਡੀ ਇਹ ਵਚਨਬੱਧਤਾ ਆ ਆਪਣੇ ਆਗੂ ਦੇ ਨਾਲ, ਮਰਹੂਮ ਆਗੂ ਦੇ ਨਾਲ, ਔਰ ਉਹਨਾਂ ਨੂੰ ਸ਼ਰਧਾਂਜਲੀ ਵੀ ਇਹੀ ਹੋਏਗੀ ਕਿ ਉਹਨਾਂ ਨੇ ਜਿਹੜਾ ਸੰਘਰਸ਼ ਤੋਰਿਆ ਸੀ, ਉਹਨਾਂ ਦੀ ਰੂਹ ਇਸ ਗੱਲ ਦੀ ਗਵਾਹੀ ਭਰੇ ਕਿ ਅਗਲੀਆਂ ਪੀੜ੍ਹੀਆਂ ਨੇ ਉਹਨਾਂ ਦਾ ਸੰਘਰਸ਼ ਆਪਣੇ ਮੋਢਿਆਂ ਤੇ ਚੁੱਕ ਲਿਆ ਹੈ ਔਰ ਅਸੀਂ ਇਸ ਨੂੰ ਨਿਭਾਵਾਂਗੇ।
ਬਾਬਾ ਗੁਰਬਖਸ਼ ਸਿੰਘ ਦੇ ਬੁੰਗਾ ਜਿਹੜਾ ਹੈਗਾ ਉਸ ਸਥਾਨ ਤੇ ਕਰ ਰਹੇ ਹਾਂ। ਉਸ ਤੋਂ ਅਗਲਾ ਪ੍ਰੋਗਰਾਮ ਇੱਕ ਹੋਰ ਅਸੀਂ ਰੱਖਾਂਗੇ, ਜਿਹੜਾ ਵੱਡਾ ਪ੍ਰੋਗਰਾਮ ਹੋਏਗਾ, ਜਿਹਦੇ ਵਿੱਚ ਬੁਲਾਰੇ ਵੀ ਬੋਲ ਲੈਣਗੇ। ਉਹ ਅਸੀਂ ਉਹਨਾਂ ਦੀ ਫੈਮਿਲੀ ਚੰਡੀਗੜ੍ਹ ਰਹਿੰਦੀ ਹੈ, ਉਹਨਾਂ ਦੀ ਫੈਮਿਲੀ ਨਾਲ ਰਾਏ ਕਰਕੇ ਇਹ ਪਾਰਟੀ ਵੱਲੋਂ ਪ੍ਰੋਗਰਾਮ ਹੋਏਗਾ। ਉਹ ਅਸੀਂ ਪਰਿਵਾਰ ਦੇ ਨਾਲ ਮਿਲ ਕੇ ਇੱਕ ਵੱਡਾ ਪ੍ਰੋਗਰਾਮ ਅਲੱਗ ਵੀ ਰੱਖਾਂਗੇ, ਜਿਹੜਾ ਦਰਬਾਰ ਸਾਹਿਬ ਤੋਂ ਬਾਹਰ ਹੋਏਗਾ ਔਰ ਉੱਥੇ ਬੁਲਾਰੇ ਵੀ ਬੋਲਣਗੇ।
ਭਾਈ ਗਜਿੰਦਰ ਸਿੰਘ ਹੋਰਾਂ ਦੇ ਬਾਕੀ ਸਾਥੀ ਜਿਹੜੇ ਸੀਗੇ, ਜਿਨ੍ਹਾਂ ਨੇ ਜਹਾਜ਼ ਅਗਵਾ ਕੀਤਾ ਸੀਗਾ, ਉਹ ਸਮੇਂ-ਸਮੇਂ ਤੇ ਵਾਪਸ ਆ ਗਏ ਸਜ਼ਾਵਾਂ ਕੱਟ ਕੇ ਆਪਣੀਆਂ। ਭਾਈ ਸਾਹਿਬ ਖੁਦ ਨਹੀਂ ਆਉਣਾ ਚਾਹੁੰਦੇ ਸੀ ਜਾਂ ਭਾਰਤ ਸਰਕਾਰ ਵੱਲੋਂ ਕੋਈ ਇਹੋ ਜਿਹੀਆਂ ਪਾਬੰਦੀਆਂ ਸੀਗੀਆਂ ਕਿ ਉਹ ਵਾਪਸ ਨਹੀਂ ਆ ਸਕੇ?
ਮੈਂ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਬਹੁਤ ਵਾਰ ਪੇਸ਼ਕਸ਼ ਹੋਈ ਹੈ। ਇੱਕ ਵਾਰ ਤਾਂ ਹਰਪੀਰ ਸਿੰਘ ਭੰਵਰ, ਜਿਹੜੇ ਜਰਨਲਿਸਟ ਸੀਗੇ, ਜਿਹੜੇ ਐਸਜੀਪੀਸੀ ਨਾਲ ਵੀ ਸੰਬੰਧਿਤ ਰਹੇ ਆ, ਉਹ ਜਦੋਂ 1997 ਦੇ ਵਿੱਚ ਅਕਾਲੀ ਸਰਕਾਰ ਬਣੀ ਹੈ, ਉਦੋਂ ਉਹ ਜਥੇ ਦੇ ਨਾਲ ਗਏ ਸੀਗੇ ਤੇ ਉਹਨਾਂ ਨੇ ਸਪੈਸ਼ਲ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਔਰ ਮੁਲਾਕਾਤ ਕਰਕੇ ਉਹਨਾਂ ਨੇ ਆ ਕੇ ਸਟੋਰੀ ਵੀ ਕੀਤੀ ਇੰਗਲਿਸ਼ ਟ੍ਰਿਬਿਊਨ ਦੇ ਵਿੱਚ, ਤੇ ਉਹਨਾਂ ਨੇ ਇਹੀ ਉਹਨਾਂ ਨੂੰ ਪੇਸ਼ਕਸ਼ ਕੀਤੀ ਸੀ ਕਿ ਤੁਸੀਂ ਵਾਪਸ ਆਉਣ ਦੇ ਲਈ ਹਾਮੀ ਭਰੋ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਹਾਮੀ ਕਿਵੇਂ ਭਰਾਂ, ਮੈਂ ਕਿਵੇਂ ਉਸ ਜਗ੍ਹਾ ਤੇ ਆਵਾਂ ਜਿੱਥੇ ਅਜੇ ਵੀ ਮੇਰੀ ਕੌਮ ਗੁਲਾਮ ਹੋਵੇ। ਐਕਚੁਅਲੀ ਉਹਨਾਂ ਨੇ ਬੜਾ ਕਲੀਅਰ ਕਿਹਾ ਸੀ। ਉਸ ਤੋਂ ਬਾਅਦ ਵੀ ਇੰਗਲਿਸ਼ ਟ੍ਰਿਬਿਊਨ ਤੇ ਪੰਜਾਬੀ ਟ੍ਰਿਬਿਊਨ ਦੇ ਰਿਪੋਰਟਰ ਵਰਿੰਦਰ ਵਾਲੀਆ ਜੀ ਨੇ ਵੀ ਉਹ ਸਟੋਰੀਜ਼ ਕੀਤੀਆਂ ਸੀਗੀਆਂ। ਉਹ ਕਲੀਅਰ ਉਹਨਾਂ ਦੇ ਵਰਡ ਸੀਗੇ, ਹੈਡਲਾਈਨ ਸੀਗੀ ਪੰਜਾਬੀ ਟ੍ਰਿਬਿਊਨ ਦੀ, ਆਤਮ ਸਮਰਪਣ ਕਰਨ ਨਾਲੋਂ ਮੈਂ ਮਰਨਾ ਪਸੰਦ ਕਰਾਂਗਾ। ਉਹ ਸਰੈਂਡਰ ਨਹੀਂ ਸੀ ਕਰਨਾ ਚਾਹੁੰਦੇ, ਉਹ ਸਰੈਂਡਰ ਨੂੰ ਕਮਜ਼ੋਰੀ ਸਮਝਦੇ ਨੇ ਤੇ ਸੰਘਰਸ਼ ਨਾਲ ਬੇਵਫਾਈ ਤੇ ਗੱਦਾਰੀ ਸਮਝਦੇ ਨੇ। ਤੇ ਉਹ ਕਹਿੰਦੇ ਮੈਂ ਸਰੈਂਡਰ ਨਹੀਂ ਕਰਾਂਗਾ, ਮੈਂ ਇਹਦੇ ਨਾਲੋਂ ਮਰਨਾ ਪਸੰਦ ਕਰਾਂਗਾ। ਇੰਡੀਅਨ ਸਟੇਟ ਨੇ ਜਿਹੜੇ ਵਾਪਸ ਵੀ ਆ ਗਏ ਸੀ ਸਤਨਾਮ ਸਿੰਘ ਤੇ ਤਜਿੰਦਰਪਾਲ ਸਿੰਘ, ਉਹਨਾਂ ਤੇ ਦੁਬਾਰਾ ਇੱਕ ਵਾਰੀ ਕੇਸ ਚਲਾ ਦਿੱਤਾ ਸੀ। 3 ਸਾਲ ਉਹ ਕੇਸ ਦਿੱਲੀ ਕੋਰਟ 'ਚ ਦੁਬਾਰਾ ਚੱਲਿਆ ਔਰ ਲੜ ਕੇ ਅਸੀਂ ਉਹ ਉਹਨਾਂ ਦੀ ਅਕਵਿਟਲ ਸੈਕਿੰਡ ਟਾਈਮ ਜਿਹੜਾ ਚੱਲਿਆ ਇੱਥੇ ਆ ਕੇ। ਔਰ ਇੰਡੀਆ ਨੇ ਦੇਖੋ ਇੱਕ ਪ੍ਰੋਟੈਕਸਟ ਕੀ ਲਿਆ, ਬਹਾਨਾ ਕੀ ਬਣਾਇਆ ਕਿ ਜਿਹੜਾ ਕੇਸ ਪਾਕਿਸਤਾਨ ਦੇ ਵਿੱਚ ਚੱਲਿਆ ਉਹ ਹਾਈਜੈਕਿੰਗ ਦੇ ਐਕਟ ਦੇ ਅੰਡਰ ਚੱਲਿਆ, ਕਿਉਂਕਿ ਇਹਨਾਂ ਨੇ ਖਾਲਿਸਤਾਨ ਦੇ ਨਾਅਰੇ ਵੀ ਮਾਰੇ ਸੀ ਜਹਾਜ਼ ਦੇ ਵਿੱਚ, ਇਹਨਾਂ ਤੇ ਸਡੀਸ਼ਨ ਨਹੀਂ ਚੱਲਿਆ। ਸੋ ਅਸੀਂ ਇੰਡੀਆ ਇਹਦੇ ਤੇ ਸਡੀਸ਼ਨ ਦਾ ਕੇਸ ਚਲਾਏਗੀ। ਸੋ ਇੰਡੀਆ ਨੇ ਇੱਥੇ ਆ ਕੇ ਸਡੀਸ਼ਨ ਦਾ ਕੇਸ ਚਲਾਇਆ, ਜਿਹੜੇ ਦੋ ਸਿੰਘ ਵਾਪਸ ਆ ਗਏ ਸੀ, ਲੇਕਿਨ 3 ਸਾਲ ਦੀ ਲੀਗਲ ਮਿਹਨਤ ਤੋਂ ਬਾਅਦ ਉਹਨਾਂ ਦੋਨਾਂ ਸਿੰਘਾਂ ਨੂੰ ਬਰੀ ਕੀਤਾ ਗਿਆ ਦਿੱਲੀ ਕੋਰਟ ਵੱਲੋਂ। ਸੋ ਇਹ ਗੱਲ ਬੜੀ ਕਲੀਅਰ ਸੀ ਜਦੋਂ ਭਾਈ ਗਜਿੰਦਰ ਸਿੰਘ ਦਾ ਨਾਮ ਹੀ ਉਹਨਾਂ ਨੇ ਮੋਸਟ ਵਾਂਟਡ ਲਿਸਟ ਦੇ ਵਿੱਚ ਪਾ ਦਿੱਤਾ। ਜਦੋਂ ਪਾਰਲੀਮੈਂਟ ਤੇ ਅਟੈਕ ਹੁੰਦਾ 2000 ਦੇ ਵਿੱਚ ਦਸੰਬਰ ਦੇ ਵਿੱਚ, ਤੇ 2001 ਦੇ ਵਿੱਚ ਪਹਿਲੀ ਲਿਸਟ ਕੱਢੀ ਜਾਂਦੀ 20 ਬੰਦਿਆਂ ਦੀ, ਜਿਹਦੇ 'ਚ 6 ਸਿੱਖ ਐਕਟਿਵਿਸਟ ਹੁੰਦੇ ਨੇ, 6 ਸਿੱਖ ਆਗੂ ਹੁੰਦੇ ਨੇ, ਉਹਨਾਂ ਛੇਆਂ ਵਿੱਚੋਂ ਭਾਈ ਗਜਿੰਦਰ ਸਿੰਘ ਦਾ ਨਾਂ ਸੀ। ਤੇ ਉਦੋਂ ਹੀ ਸਾਨੂੰ ਮਨਸ਼ਾ ਇੰਡੀਅਨ ਸਟੇਟ ਦੀ ਕਲੀਅਰ ਹੋ ਗਈ ਸੀ ਕਿ ਇਹ ਉਹਦੀ ਵਿੱਚ ਹੰਟਿੰਗ ਕਰਨਾ ਚਾਹੁੰਦੇ ਨੇ, ਉਹਦਾ ਸ਼ਿਕਾਰ ਕਰਨਾ ਚਾਹੁੰਦੇ ਨੇ। ਔਰ ਮੈਂ ਤੁਹਾਨੂੰ ਦੱਸ ਦਿਆਂ, ਜਦੋਂ ਦਾ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੋਇਆ, ਉਸ ਤੋਂ ਬਾਅਦ ਇਹਨਾਂ ਨੂੰ ਵੀ ਥ੍ਰੈਟ ਬਰਾਬਰ ਤੇ ਸੀ ਔਰ ਇਹਨਾਂ ਨੇ ਔਰ ਬਾਕੀ ਸਿੰਘਾਂ ਨੇ ਆਪਣੀ ਪੂਰੀ ਹਿਫਾਜ਼ਤ ਕੀਤੀ, ਆਪਣਾ ਬਚਾਅ ਕੀਤਾ। ਅਦਰਵਾਈਜ਼ ਇੰਡੀਆ ਦਾ ਦਾਅ ਲੱਗਦਾ ਤੇ ਉਹ ਪੰਜਵੜ ਵਾਂਗੂ ਭਾਈ ਗਜਿੰਦਰ ਸਿੰਘ ਦਾ ਵੀ ਸ਼ਿਕਾਰ ਕਰ ਜਾਂਦੇ।
ਤੁਸੀਂ ਕਿਹਾ ਜੀ ਆਤਮ ਸਮਰਪਣ ਨਹੀਂ ਕਰਨਾ ਚਾਹੀਦਾ, ਪਰ ਜਦੋਂ ਚਲੋ ਇਹਦੇ ਨਾਲ ਤੇ ਚਲੋ ਨਹੀਂ ਰਲਦੀ, ਪਰ ਅੱਜ ਦੇ ਮਾਹੌਲ ਦੇ ਨਾਲ ਹੈ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਸੀ, ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਕਹਿਤਾ ਸੀ ਕਿ ਆਤਮ ਸਮਰਪਣ ਕਰਕੇ ਤੇ ਅਗਲਾ ਕੇਸ ਜਿਹੜਾ।
ਅਗਰ ਤੁਸੀਂ ਸਾਡਾ ਬਿਆਨ ਪੜ੍ਹਿਆ ਹੋਵੇ ਤੇ ਮੈਂ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਸੀ ਕਿ ਅਕਾਲ ਤਖਤ ਕਦੇ ਕਿਸੇ ਨੂੰ ਆਤਮ ਸਮਰਪਣ ਕਰਨ ਲਈ ਨਹੀਂ ਕਹਿੰਦਾ। ਚਿੱਠੀ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਅੱਜ ਵੀ ਹੋਏਗੀ, ਜਾ ਕੇ ਪੜ੍ਹ ਲਓ।
ਅਜੇ ਇਹਨਾਂ ਦਾ ਪਰਿਵਾਰ ਇੱਥੇ ਚੰਡੀਗੜ੍ਹ ਸਨਮਾਨ ਦੇਣ ਦਾ ਫੈਸਲਾ ਕੀਤਾ ਸੀ, 4 ਸਾਲ ਉਹਨਾਂ ਨੇ ਕੋਈ ਉੱਤੇ ਅਮਲ ਨਹੀਂ ਕੀਤਾ। ਕੀ ਉਹਨਾਂ ਦੇ ਜਿਉਂਦੇ ਜੀ ਨਹੀਂ ਸੀ ਇਹ ਸਨਮਾਨ ਦਿੱਤਾ ਜਾਣਾ ਚਾਹੀਦਾ?
ਬਿਲਕੁਲ, ਅਸੀਂ ਵੀ ਸਮਝਦੇ ਹਾਂ ਕਿ ਅਗਰ ਉਹਨਾਂ ਨੇ ਫੈਸਲਾ ਕੀਤਾ ਸੀ, ਇੱਕ ਅਕਾਲ ਤਖਤ ਨੇ ਆਪਣੇ ਤੌਰ ਤੇ ਫੈਸਲਾ ਕੀਤਾ ਸੀ, ਜਿਹੜੀਆਂ 11 ਸ਼ਖਸੀਅਤਾਂ ਨੇ ਉਹਨਾਂ ਵੱਲੋਂ ਕੋਈ ਮੰਗ ਨਹੀਂ ਸੀ, ਇਹ ਫੈਸਲਾ ਅਕਾਲ ਤਖਤ ਸਾਹਿਬ ਦਾ ਸੀ। ਤੇ 4 ਸਾਲ ਇੱਕ ਬਹੁਤ ਲੰਬਾ ਸਮਾਂ ਹੁੰਦਾ, ਥੋੜ੍ਹਾ ਸਮਾਂ ਨਹੀਂ ਹੁੰਦਾ, 4 ਮਹੀਨੇ ਨਹੀਂ, 4 ਸਾਲ। ਉਹਨਾਂ ਨੂੰ ਇਹ ਫੈਸਲਾ ਮੇਰੇ ਖਿਆਲ ਹੈ ਸਮਾਂ ਰਹਿੰਦੇ ਕਰ ਲੈਣਾ ਚਾਹੀਦਾ ਸੀ। ਪਰ ਕੋਈ ਗੱਲ ਨਹੀਂ, ਇਹ ਐਲਾਨ ਕਰਨ ਦਾ ਫੈਸਲਾ ਵੀ ਉਹਨਾਂ ਦਾ ਸੀ ਤੇ ਆਪਣੇ ਕੋਲ ਹੋਲਡ ਤੇ ਰੱਖਣ ਦਾ ਫੈਸਲਾ ਵੀ ਉਹਨਾਂ ਦਾ। ਸੋ ਮੇਰੇ ਖਿਆਲ ਹੈ ਇਹ ਬਿਹਤਰ ਜਵਾਬ ਉਹ ਹੀ ਦੇ ਸਕਦੇ ਨੇ ਕਿ ਉਹਨਾਂ ਨੇ 4 ਸਾਲ ਦੇ ਵਿੱਚ ਆਪਣੇ ਹੀ ਫੈਸਲੇ ਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ।
ਸਰ, ਸ਼੍ਰੋਮਣੀ ਕਮੇਟੀ
ਸਨਮਾਨ ਭਾਈ ਸਾਹਿਬ ਨੂੰ ਦਿੱਤਾ ਗਿਆ ਜਲਾਵਤਨੀ ਯੋਧੇ ਦਾ, ਇਹ ਸ਼ਾਇਦ ਸਿੱਖ ਇਤਿਹਾਸ ਦੇ ਵਿੱਚ ਪਹਿਲਾ ਸਨਮਾਨ ਹੈ ਸੰਘਰਸ਼ ਦੇ ਵਿੱਚ,
ਜਲਾਵਤਨ ਸਿੱਖ ਯੋਧੇ।
ਜਲਾਵਤਨ ਸਿੱਖ ਯੋਧਾ, ਹਾਂਜੀ ਬਿਲਕੁਲ,
ਇਹ ਪਹਿਲਾ ਪਹਿਲਾ
ਪਹਿਲਾ ਨਿਵੇਕਲਾ ਸਨਮਾਨ ਕਿਹਾ ਜਾ ਸਕਦਾ।
ਪਹਿਲਾ ਹੈ।
ਬਿਲਕੁਲ।
ਹਾਂਜੀ ਹਾਂਜੀ ਬਿਲਕੁਲ
ਸ਼ਹਾਦਤ ਬਾਅਦ ਤੇ ਸਨਮਾਨ ਹੈਗੇ ਨੇ, ਬਹੁਤ ਸਾਰੇ ਦਿੱਤੇ ਗਏ ਨੇ, ਲੇਕਿਨ ਜਿਉਂਦੇ ਜੀ ਜਿਹੜਾ ਸਨਮਾਨ ਸੀ ਜਲਾਵਤਨੀ ਯੋਧੇ ਦਾ, ਇਹ ਸ਼ਾਇਦ ਪਹਿਲਾ।
ਬਿਲਕੁਲ।
ਹਾਂਜੀ।
ਰਮਪਾਲ ਸਿੰਘ ਜੀ,
ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਦੀ ਮੰਗ ਕਰੋਗੇ ਕਿ ਭਾਈ ਸਾਹਿਬ ਦੀ ਜਿਹੜੀ ਤਸਵੀਰ ਆ ਉਹ ਕੇਂਦਰੀ ਸਿੱਖ ਅਜਾਇਬ ਘਰ 'ਚ ਬਹੁਤ ਹੀ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਸੁਸ਼ੋਭਿਤ ਹੋਣੀ ਚਾਹੀਦੀ ਹੈ?
ਭੋਗ ਤੋਂ ਬਾਅਦ ਅਸੀਂ ਇਸ ਸੰਬੰਧੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ ਗੱਲ ਕਰਾਂਗੇ।
ਭਾਜੀ, 1981 ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਜਦੋਂ ਪੁਲਿਸ ਨੇ ਅਰੈਸਟ ਕੀਤਾ, ਉਹਦੇ ਵਿਰੋਧ ਦੇ ਵਿੱਚ ਇਹਨਾਂ ਨੇ ਜਹਾਜ਼ ਅਗਵਾ ਕੀਤਾ ਔਰ ਅੰਤਰਰਾਸ਼ਟਰੀ ਪੱਧਰ ਤੇ ਮਾਮਲਾ ਉਠਾਇਆ।
ਹਾਂਜੀ,
ਕੀ ਦਮਦਮੀ ਟਕਸਾਲ ਨੇ ਕਦੀ ਉਸ ਤੋਂ ਬਾਅਦ ਇਹਨਾਂ ਦੀ ਸਾਰ ਲਈ?
ਇੱਜ਼ਤ ਦਿੰਦੇ ਰਹੇ ਨੇ, ਜਿੰਨੀ ਇੱਜ਼ਤ ਉਹਨਾਂ ਨੇ ਦਿੱਤੀ ਸਾਨੂੰ ਪਰਵਾਨ ਹੈ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤਾਂ ਆਪਣੀ ਸਪੀਚਸ ਕਹਿੰਦੇ ਹੁੰਦੇ ਸੀ।
ਸੰਤ ਜਰਨੈਲ ਸਿੰਘ ਨੇ ਬਹੁਤ ਇੱਜ਼ਤ ਦਿੱਤੀ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਕਿ ਜਦੋਂ ਇਹ ਪਾਕਿਸਤਾਨ ਦੀ ਜੇਲ੍ਹ 'ਚ ਕੈਦ ਸੀਗੇ ਤੇ ਮਿਲਟਰੀ ਡਿਟੈਂਸ਼ਨ 'ਚ ਸੀਗੇ, ਆਰਮੀ ਦੇ ਡਿਟੈਂਸ਼ਨ ਸੀਗੇ, ਤੇ ਉਦੋਂ ਉਹਨਾਂ ਦਾ ਰਵੱਈਆ ਕਾਫੀ ਸਖਤ ਸੀਗਾ। ਇਹ ਫੈਕਟ ਹੈ, ਮੈਂ ਤੁਹਾਨੂੰ ਦੱਸ ਰਿਹਾ, ਬਹੁਤ ਸਖਤ ਰਵੱਈਆ ਸੀਗਾ ਆਰਮੀ ਦਾ ਇਹਨਾਂ ਪ੍ਰਤੀ। ਤੇ ਜਦੋਂ ਬਾਰ-ਬਾਰ ਸੰਤ ਜਰਨੈਲ ਸਿੰਘ ਨੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਇਹਨਾਂ ਨੂੰ ਸੰਬੋਧਨ ਹੋ ਕੇ ਇਹਨਾਂ ਨੂੰ ਭਾਈ ਗਜਿੰਦਰ ਸਿੰਘ ਨੂੰ ਆਪਣਾ ਭਰਾ ਤੇ ਇਹਨਾਂ ਬਾਰੇ ਜਦੋਂ ਗੱਲਾਂ ਕੀਤੀਆਂ ਤੇ ਉਹਨਾਂ ਨੇ ਕੰਪੈਰੀਜ਼ਨ ਕੀਤਾ ਕਿ ਕਿਵੇਂ ਗੁਰੂ ਗ੍ਰੰਥ ਸਾਹਿਬ ਤੇ ਇਸ਼ਟ ਲਈ ਤੇ ਗੁਰੂ ਦੇ ਸਿੱਖਾਂ ਲਈ ਜਹਾਜ਼ ਅਗਵਾ ਕਰਨ ਵਾਲਿਆਂ ਨੂੰ ਦੇਸ਼ ਨਿਕਾਲਾ ਤੇ ਜਿਨ੍ਹਾਂ ਨੇ ਇੰਦਰਾ ਗਾਂਧੀ ਲਈ ਜਹਾਜ਼ ਅਗਵਾ ਕੀਤਾ ਪਾਂਡੇ ਬ੍ਰਦਰਸ, ਉਹਨਾਂ ਨੂੰ MLA ਤੇ MP ਦੀਆਂ ਟਿਕਟਾਂ। ਇਹ ਗੱਲਾਂ ਜਿਹੜੀਆਂ ਸੰਤ ਜਰਨੈਲ ਸਿੰਘ ਦੀਆਂ ਬਾਰ-ਬਾਰ ਮੰਜੀ ਸਾਹਿਬ ਦੀਵਾਨ ਹਾਲ ਤੋਂ ਕਹੀਆਂ ਗਈਆਂ, ਇਹ ਗੱਲ ਪਾਕਿਸਤਾਨ ਦੀ ਸਰਕਾਰ ਤੇ ਅਸਰ ਕੀਤੀਆਂ ਤੇ ਉਹਨਾਂ ਨੇ ਜਿਹੜਾ ਇਹਨਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਇੱਕ ਸਖਤ ਰਵੱਈਆ ਸੀ ਉਹ ਨਰਮ ਹੋਇਆ ਤੇ ਇਹਨਾਂ ਨੂੰ ਆਰਮੀ ਡਿਟੈਂਸ਼ਨ ਤੋਂ ਕੱਢ ਕੇ ਸਿਵਿਲੀਅਨ ਜੇਲ੍ਹ 'ਚ ਭੇਜ ਦਿੱਤਾ ਗਿਆ। ਸੋ ਉਹਦਾ ਅਸਰ ਹੋਇਆ। ਸੋ ਅਸੀਂ ਸਮਝਦੇ ਹਾਂ ਕਿ ਸੰਤ ਜਰਨੈਲ ਸਿੰਘ ਜਿਨ੍ਹਾਂ ਦੇ ਦੇਖੋ, ਕਿਸੇ ਲਈ ਕੁਰਬਾਨੀ ਨਹੀਂ ਹੁੰਦੀ। ਜੋ ਵੀ ਇਹਨਾਂ ਨੇ ਕੀਤਾ, ਸੰਤ ਜਰਨੈਲ ਸਿੰਘ ਨੂੰ ਇੱਕ ਪੰਥਕ ਆਗੂ ਮੰਨ ਕੇ ਕੁਰਬਾਨੀ ਕੀਤੀ ਹੈ। ਔਰ ਇੱਕ ਪੰਥਕ ਆਗੂ ਜਦੋਂ ਕਸ਼ਟ ਵਿੱਚ ਸੀ, ਜਦੋਂ ਸਰਕਾਰ ਉਹਦੇ ਤੇ ਜ਼ੁਲਮ ਕਰ ਰਹੀ ਹੈ, ਤੇ ਇਹਨਾਂ ਨੇ ਉਸ ਨੂੰ ਆਪਣੀ ਪੰਥਕ ਸੇਵਾ ਸਮਝ ਕੇ ਕੀਤਾ। ਸੋ ਕਿਸੇ ਤੇ ਕੋਈ ਅਹਿਸਾਨ ਨਹੀਂ ਹੁੰਦਾ ਔਰ ਅਸੀਂ ਇਸ ਦੇ ਇਵਜ ਵਜੋਂ, ਇਹਦੇ ਬਦਲੇ ਵਜੋਂ ਕਿਸੇ ਤੋਂ ਐਕਸਪੈਕਟ ਵੀ ਨਹੀਂ ਕਰਦੇ ਕਿ ਕੋਈ ਇਹ ਭਾਈ ਗਜਿੰਦਰ ਸਿੰਘ ਲਈ ਕਰੇ। ਪਰ ਦਮਦਮੀ ਟਕਸਾਲ ਨੇ ਹਮੇਸ਼ਾ ਇਹਨਾਂ ਨੂੰ ਇੱਜ਼ਤ ਦਿੱਤੀ ਹੈ, ਸਾਨੂੰ ਇੰਨਾ ਹੀ ਬਹੁਤ ਹੈ।
ਜਦੋਂ ਹਿੰਦੁਸਤਾਨ ਦੇ ਵਿੱਚ ਦਲ ਖਾਲਸਾ ਪਾਬੰਦੀ ਦਾ ਅਸਰ ਕਿਤੇ ਭਾਈ ਸਾਹਿਬ ਦੇ ਉੱਤੇ ਵੀ
84 ਤੋਂ ਬਾਅਦ ਨਹੀਂ ਲੱਗੀਆਂ ਇਹਨਾਂ ਤੇ, ਦਲ ਖਾਲਸਾ ਤੇ ਪਾਬੰਦੀ ਲੱਗੀ ਹੈ ਮਈ 1 1982 ਨੂੰ ਹਾਈਜੈਕਿੰਗ ਤੋਂ ਬਾਅਦ ਤੇ ਜਿਹੜੀ ਪਾਬੰਦੀ ਹੈ ਉਹ 10 ਸਾਲ, 2-2 ਸਾਲ ਲਈ ਐਕਸਟੈਂਡ ਹੁੰਦੀ ਗਈ।
ਜੀ।
ਜਿਹੜੀ ਲਾਸਟ ਐਕਸਟੈਂਡ ਹੋਈ ਹੈ ਉਹ 92 ਦੇ ਵਿੱਚ ਹੋਈ ਹੈ, ਉਸ ਤੋਂ ਬਾਅਦ ਐਕਸਟੈਂਡ ਨਹੀਂ ਹੋਈ। ਲੇਕਿਨ ਇਸ ਗੱਲ ਦਾ ਪਤਾ 98 ਦੇ ਵਿੱਚ ਜਦੋਂ ਅਸੀਂ ਦੁਬਾਰਾ ਦਲ ਖਾਲਸਾ ਨੂੰ ਰਿਵਾਈਵ ਕੀਤਾ, ਉਦੋਂ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਪਾਬੰਦੀ ਹੈ ਪਿਛਲੇ 4 ਸਾਲਾਂ ਤੋਂ ਐਕਸਟੈਂਡ ਨਾ ਹੋ ਕੇ ਲੈਪਸ ਹੋ ਚੁੱਕੀ ਹੈ। ਜਦੋਂ ਐਕਸਟੈਂਡ ਨਹੀਂ ਹੁੰਦੀ ਤੇ ਆਪਣੇ ਆਪ ਲੈਪਸ ਹੁੰਦੀ ਹੈ। ਇਸੇ ਕਰਕੇ ਹੀ ਅਸੀਂ 1998 ਦੇ ਵਿੱਚ ਦੁਬਾਰਾ ਦਲ ਖਾਲਸਾ ਨੂੰ ਗਰਾਊਂਡ ਤੇ ਰਿਵਾਈਵ ਕਰਨ ਦੇ ਵਿੱਚ ਕਾਮਯਾਬ ਹੋਏ।